ਅੱਜ ਤੁਹਾਨੂੰ ਤਿਕੋਨੇ ਵਾਹਣ ਦੀ ਮਿਣਤੀ ਬਾਰੇ ਦੱਸਾਂਗੇ, ਹਨਾ। ਤਿਕੋਨੇ ਵਾਹਣ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਜਿੱਥੇ 90 ਡਿਗਰੀ ਦਾ ਐਂਗਲ ਬਣੇ, ਹਨਾ। 90 ਡਿਗਰੀ ਦਾ ਮਤਲਬ ਮੰਨ ਲਓ ਐਸ ਲੋਟ, ਇੱਕ ਜਮਾਂ ਸਿੱਧਾ ਐ ਹੋਵੇ, ਇੱਕ ਜਮਾਂ ਸਿੱਧਾ ਐ ਹੋਵੇ, ਹਨਾ। ਤੇ ਇੱਕ ਹੁੰਦਾ ਦੂਜਾ, ਹਨਾ, ਐਸ ਲੋਟ ਜਮਾਂ ਟ੍ਰਾਇੰਗਲ, ਠੀਕ ਹੈ। ਤੇ ਅੱਜ ਆਪਾਂ ਤੁਹਾਨੂੰ ਜਿੱਥੇ 90 ਡਿਗਰੀ ਦਾ ਕੋਣ ਬਣਦਾ ਉਸ ਵਾਹਣ ਦੀ ਮਿਣਤੀ ਦੱਸਾਂਗੇ ਤੇ ਕੱਲ੍ਹ ਨੂੰ ਤੁਹਾਨੂੰ ਦੱਸਾਂਗੇ ਜਮਾਂ ਤਿਕੋਨੇ ਵਾਹਣ ਦੀ, ਹਨਾ। ਹੁਣ ਆਪਾਂ ਪਹਿਲਾਂ ਤੁਹਾਨੂੰ ਚੌਰਸ ਵਾਹਣ ਦੀ ਦੱਸ ਕੇ ਹਟੇ ਹਾਂ, ਹਨਾ। ਹੁਣ ਚਲੋ ਆਪਾਂ ਐਗਜ਼ਾਮਪਲ ਲੈਨੇ ਆ। ਇੱਕ ਆਪਣੇ ਕੋਲੇ ਵਾਹਣ ਹੈ, ਐਂਗਲ ਬਣਦਾ 90 ਡਿਗਰੀ ਦਾ। ਬਾਕੀ ਸਿਰੇ ਤਾਂ ਆਪਣੇ ਵੈਸੇ ਖੇਤਾਂ 'ਚ ਊਂ ਵੱਟਾਂ ਪਾਈਆਂ ਹੁੰਦੀਆਂ, ਜਿਹੜੇ ਆਪਣੇ ਕੋਈ ਵੀ ਤਿਕੋਨਾ ਵਾਹਣ ਹੈ, ਉੱਥੇ ਆਪਣੇ ਨਕਸ਼ੇ ਤੇ 90 ਡਿਗਰੀ ਦੇ ਐਂਗਲ ਹੀ ਬਣਦੇ ਹੁੰਦੇ ਆ, ਹਨਾ। ਪਰ ਆਪਾਂ ਦੋਨੇ ਤਰੀਕਿਆਂ ਨਾਲ ਤੁਹਾਨੂੰ ਦੱਸ ਦਿਆਂਗੇ। ਤੇ ਹੁਣ ਮੰਨ ਲਓ ਆਪਣੇ ਕੋਲੇ ਵਾਹਣ ਹੈ ਇੱਕ, ਠੀਕ ਹੈ, ਸਕਰੀਨ ਤੇ ਜਿਵੇਂ ਦਿੱਤਾ ਪਿਆ, ਹਨਾ, ਇਹਦਾ 90 ਡਿਗਰੀ ਦਾ ਕੋਣ ਬਣਦਾ ਹੈ। ਇੱਕ ਇਹਦੀ ਲੰਬਾਈ ਚੌੜਾਈ ਹੈਗੀ ਹੈ 150, ਠੀਕ ਹੈ, 150 ਹੈ। ਜਦੋਂ ਇਹੋ ਜਿਹਾ ਵਾਹਣ ਆ ਜੇ ਆਪਣੇ ਕੋਲੇ, ਇੱਥੇ ਆਹ ਫਾਰਮੂਲਾ ਤੁਸੀਂ ਯਾਦ ਰੱਖਣਾ ਹੈ, 1/2 ਲੰਬਾਈ ਗੁਣਾ ਚੌੜਾਈ, ਠੀਕ ਹੈ, 1/2 ਲੰਬਾਈ ਗੁਣਾ ਚੌੜਾਈ, ਠੀਕ ਹੈ। ਆਪਣੇ ਕੋਲੇ ਇੱਕ 100 ਫੁੱਟ ਹੈ, ਇੱਕ 50 ਫੁੱਟ ਹੈ, ਹਨਾ। ਹੁਣ ਇਹਦਾ ਆਪਾਂ ਕਿਵੇਂ ਕੱਢਾਂਗੇ? 1/2 ਲੰਬਾਈ ਗੁਣਾ ਚੌੜਾਈ, ਇਹ ਫਾਰਮੂਲਾ ਲਾਓ ਤੁਸੀਂ, 1/2 100 ਗੁਣਾ 50, ਠੀਕ ਹੈ। 2 ਨਾਲ 100 ਕੱਟਿਆ, 50 ਆ ਗਿਆ, ਠੀਕ ਹੈ। ਆਪਣੇ ਕੋਲੇ ਇਕੱਲਾ 50 ਗੁਣਾ 50 ਬਚ ਗਿਆ, ਹਨਾ। 50 ਗੁਣਾ 50 ਆਪਾਂ ਕਰਤਾ, ਆਪਣੇ ਕੋਲੇ ਬਣ ਗਿਆ 2500 ਸਕੁਏਅਰ ਫੁੱਟ, ਠੀਕ ਹੈ। 2500 ਸਕੁਏਅਰ ਫੁੱਟ ਆ ਗਿਆ ਹੁਣ ਆਪਣੇ ਕੋਲੇ। ਆਪਾਂ ਹੁਣ ਇਹਦੇ ਮਰਲੇ ਕੱਢਣੇ ਆ, ਹਨਾ। ਮਰਲੇ ਕਿਵੇਂ ਨਿਕਲਣਗੇ, ਉਹ ਤੁਹਾਨੂੰ ਦੱਸਿਆ ਸੀਗਾ ਮੈਂ ਵੀ ਇੱਕ ਮਰਲੇ ਦਾ ਯਾਦ ਰੱਖਣਾ ਸਕੁਏਅਰ ਫੁੱਟ ਕਿੰਨਾ ਹੁੰਦਾ ਹੈ, ਹਰ ਇੱਕ 'ਚ ਹੀ ਕੰਮ ਆਉਂਦਾ ਇਹ, ਇਹ ਤੁਸੀਂ ਰੱਟ ਕੇ ਰੱਖਣਾ ਹੈ। 272.25 ਸਕੁਏਅਰ ਫੁੱਟ, ਇੱਕ ਮਰਲੇ ਦਾ ਸਕੁਏਅਰ ਫੁੱਟ ਹੁੰਦਾ ਹੈ 272.25, ਇਹ ਤੁਸੀਂ ਰੱਟ ਕੇ ਰੱਖਣਾ ਹੈ। ਹੁਣ ਇੱਥੇ ਆਪਾਂ ਨੂੰ ਆਹ ਦੇਖੋ ਕੰਮ ਆ ਗਿਆ। ਹੁਣ 2500 ਸਕੁਏਅਰ ਫੁੱਟ ਆਇਆ ਆਪਣੇ ਕੋਲੇ ਇਹ ਟ੍ਰਾਇੰਗਲ ਦਾ ਏਰੀਆ ਜਿਹੜਾ, ਹਨਾ। ਤੇ ਇਹਨੂੰ ਹੁਣ ਮਰਲਿਆਂ 'ਚ ਬਦਲਣ ਵਾਸਤੇ ਬਟੇ ਇਹਦੇ 2500 ਦੇ 272.25 ਕਰ ਦਿਓ, ਹਨਾ। 272.25 ਜਦੋਂ ਆਪਾਂ ਬਟੇ ਕਰਤਾ ਤਾਂ ਇਹਨੂੰ ਕੱਟਾਂ ਵੱਢਾਂਗੇ, 9.1 ਮਰਲੇ ਆ ਜਾਣਗੇ, ਹਨਾ, 9.1 ਮਰਲੇ। ਹੁਣ ਦੇਖੋ 9.1 ਮਰਲੇ ਆ ਗਿਆ। ਆਪਾਂ ਨੂੰ ਪਤਾ ਵੀ ਅੱਧੀ ਕਨਾਲ 'ਚ, ਇੱਕ ਕਨਾਲ 'ਚ 20 ਮਰਲੇ ਹੁੰਦੇ, ਅੱਧੀ ਕਨਾਲ 'ਚ 10 ਮਰਲੇ, ਹਨਾ। ਅੱਧੀ ਕਨਾਲ ਦੇ ਲੇਵੇ ਦੇਵੇ ਵਗ ਗਿਆ ਥਾਂ ਇਹ, ਠੀਕ ਹੈ। ਐਸ ਲੋਟ ਕੱਢ ਲਿਆ ਕਰੋ, ਬਹੁਤ ਹੀ ਸੌਖਾ ਤਰੀਕਾ ਦੱਸਿਆ, ਐਦੂੰ ਸੌਖਾ ਤਰੀਕਾ ਹੋਰ ਕਿਤੇ ਵੀ ਨਹੀਂ, ਨਾ ਕੋਈ ਦੱਸ ਸਕਦਾ ਤੁਹਾਨੂੰ, ਠੀਕ ਹੈ।
ਬਹੁਤ ਹੀ ਵਧੀਆ ਸਿੰਪਲ ਤਰੀਕੇ ਨਾਲ ਸਮਝਾਇਆ ਹੈ। ਦੁਬਾਰੇ ਫੇਰ, ਜਿਵੇਂ ਹੁਣ ਆਪਣੇ ਕੋਲੇ 90 ਡਿਗਰੀ ਦੇ ਐਂਗਲ ਤੇ ਕੋਈ ਤਿਕੋਣਾ ਵਾਹਣ ਹੈ, ਠੀਕ ਹੈ, ਉਹਦੀ ਮੰਨ ਲਓ ਲੰਬਾਈ ਚੌੜਾਈ ਹੈਗੀ, ਇੱਕ ਤਾਂ 100 ਫੁੱਟ ਹੈ, ਇੱਕ 50 ਫੁੱਟ ਹੈ, ਠੀਕ ਹੈ। ਜਿੱਥੇ ਇਹੋ ਜਿਹੇ ਆ ਜਾਣ, ਇਹ ਫਾਰਮੂਲਾ ਯਾਦ ਰੱਖਣਾ ਹੈ, 1/2 ਲੰਬਾਈ ਗੁਣਾ ਚੌੜਾਈ, ਠੀਕ ਹੈ। ਇਹਦੇ ਬਗੈਰ ਨਹੀਂ ਨਿਕਲਦਾ, ਠੀਕ ਹੈ। ਕੋਈ ਤੁਹਾਨੂੰ ਆਖਦੇ ਐਂ ਨਿਕਲੂ, ਐਂ ਨਿਕਲੂ ਆ, ਇਹਦੇ ਬਗੈਰ ਨਹੀਂ ਨਿਕਲਦਾ। ਹੁਣ 1/2 ਗੁਣਾ ਲੰਬਾਈ ਗੁਣਾ ਚੌੜਾਈ, 1/2 ਗੁਣਾ 100 ਗੁਣਾ 50, ਠੀਕ ਹੈ। 2 ਨਾਲ 100 ਕੱਟਤਾ, 50 ਆ ਗਿਆ, ਆਪਣੇ ਕੋਲੇ ਇਕੱਲਾ 50 ਗੁਣਾ 50 ਬਚ ਗਿਆ। ਇਹਨਾਂ ਦੀ ਗੁਣਾ ਕਰਾਂਗੇ, 2500 ਸਕੁਏਅਰ ਫੁੱਟ ਆ ਜੂਗਾ। ਹੁਣ ਮਰਲੇ ਕੱਢਣ ਵਾਸਤੇ ਤੁਹਾਨੂੰ ਆਪਾਂ ਦੱਸਿਆ ਸੀ, ਇੱਕ ਮਰਲੇ ਦਾ ਸਕੁਏਅਰ ਫੁੱਟ ਹੁੰਦਾ 272.25। ਇਹਨੂੰ ਇਹਦੇ ਨਾਲ ਭਾਗ ਕਰ ਦਿਓ 2500 ਨੂੰ, ਠੀਕ ਹੈ। 2500 ਨੂੰ ਜਦੋਂ ਭਾਗ ਕੀਤਾ ਤਾਂ ਆਪਾਂ ਕੱਟਿਆ ਤਾਂ ਇਹ ਆ ਜੂਗਾ 9.1 ਮਰਲੇ, ਠੀਕ ਹੈ। ਆਪਣੇ ਕੋਲੇ ਜਿਹੜਾ ਹੁਣ ਸਕਰੀਨ ਤੇ ਆਪਾਂ ਨੂੰ ਦਿੱਤਾ ਪਿਆ ਸੀ ਆ ਤਿਕੋਨੇ ਵਾਹਣ ਦਾ ਫੁੱਟਾਂ 'ਚ, ਉਹਦੇ ਆ ਜਾਣਗੇ 9.1 ਮਰਲੇ, ਘੱਟੋ ਘੱਟ ਆਜੂ ਅੱਧੀ ਕਨਾਲ ਦੇ ਲਵੇ ਤਵੇ ਥਾਂ ਆਜੂ। ਇਸ ਤਰੀਕੇ ਨਾਲ ਕੱਢ ਲਿਆ ਕਰੋ, ਬਹੁਤ ਹੀ ਸੌਖਾ ਤਰੀਕਾ ਹੈ। ਐਦੂੰ ਸੌਖਾ ਤਰੀਕਾ ਕਿਤੇ ਨਹੀਂ, ਹਨਾ, ਨਾ ਕੋਈ ਦੱਸ ਸਕਦਾ, ਨਾ ਕੋਈ ਹੈਗਾ। ਬਸ ਆਹੀ ਸਭ ਨਾਲੋਂ ਸਿੰਪਲ ਤਰੀਕਾ ਹੈ ਇਹਦਾ ਫਾਰਮੂਲਾ। ਤੇ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਇੱਕ ਮਰਲੇ ਦਾ ਸਕੁਏਅਰ ਫੁੱਟ ਉਹ ਯਾਦ ਰੱਖਣਾ ਪਊ, ਇੱਕ ਕਨਾਲ ਦਾ ਸਕੁਏਅਰ ਫੁੱਟ ਯਾਦ ਰੱਖਣਾ ਪਊਗਾ, ਤੇ ਇੱਕ ਤੁਹਾਨੂੰ ਕਿੱਲੇ ਦਾ ਸਕੁਏਅਰ ਫੁੱਟ ਯਾਦ ਰੱਖਣਾ ਪਊਗਾ, ਤੇ ਇੱਕ ਤੁਹਾਨੂੰ ਕਰਮਾਂ ਯਾਦ ਰੱਖਣੀਆਂ ਪੈਣਗੀਆਂ ਵੀ ਇੱਕ ਕਰਮ 'ਚ ਕਿੰਨੇ ਫੁੱਟ ਹੁੰਦੇ ਆ, 5.5 ਫੁੱਟ। ਤੇ ਇੱਕ ਜਿਹੜੇ ਇੱਕ ਦੋ ਤੁਹਾਨੂੰ ਫਾਰਮੂਲੇ ਆਉਣਗੇ ਨਾਲ ਨਾਲ, ਉਹ ਯਾਦ ਰੱਖਣੇ ਪੈਣਗੇ। ਫਿਰ ਕਿਸੇ ਵੀ ਪ੍ਰਕਾਰ ਦਾ ਤੁਹਾਡੇ ਕੋਲੇ ਵਾਹਣ ਆ ਜੇ, ਲੰਬਾ, ਚੌੜਾ, ਚੌਰਸ, ਟ੍ਰਾਇੰਗਲ, ਤਿੰਨ ਚੁੰਡਾ, ਪੰਜ ਚੁੰਡਾ, ਛੇ ਚੁੰਡਾ, ਸਭ ਹੀ ਕੱਢ ਲਓਗੇ। ਬਹੁਤ ਹੀ ਸੌਖੇ ਤਰੀਕੇ ਨਾਲ, ਸਿੰਪਲ ਨਾਲ ਆਪਾਂ ਤੁਹਾਨੂੰ ਸਮਝਾਵਾਂਗੇ। ਓਕੇ।